ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ। ਪੰਜਾਬ ਦੀ ਆਬੋ-ਹਵਾ ਵਿੱਚ ਗੁਰਬਾਣੀ ਦੇ ਬੋਲ ਘੁਲੇ ਹੋਏ ਨੇ। ਪੰਜਾਬ ਦੀ ਸਰਜ਼ਮੀਨ ਸਿੰਘਾਂ ਸਿੰਘਣੀਆਂ ਦੇ ਲਹੂ ਨਾਲ ਸਿੰਜੀ ਹੋਈ ਹੈ। ਇਸ ਕਾਰਨ ਇੱਥੇ ਹਮੇਸ਼ਾ ਪੰਥ ਦੀ ਰਾਜਨੀਤੀ ਚੱਲਦੀ ਸੀ। ਪਰ ਬਾਦਲ ਪਰਿਵਾਰ ਨੇ ਪੰਥਕ ਰਾਜਨੀਤੀ ਨੂੰ ਅਜਿਹਾ ਧੱਬਾ ਲਾਇਆ ਕਿ ਦਿੱਲੀ ਦੀਆਂ ਸਿਆਸੀ ਪਾਰਟੀਆਂ ਦੇ ਨਾਪਾਕ ਪੈਰ ਪੰਜਾਬ ਵਿੱਚ ਲਾ ਦਿੱਤੇ। ਹੁਣ ਪੰਥ ਅੰਦਰ ਇਨਕਲਾਬ ਦਾ ਜ਼ਲਜ਼ਲਾ ਉੱਠ ਰਿਹਾ ਹੈ। ਇਹੀ ਸਮਾਂ ਹੈ ਕਿ ਪੰਥ ਦੀ ਸੱਚੀ ਸੁੱਚੀ ਰਾਜਨੀਤੀ ਪੰਜਾਬ ਦੇ ਵਿੱਚ ਬਹਾਲ ਕੀਤੀ ਜਾਵੇ। ਪੰਥਕ ਜਦੋਜਹਿਦ ਵਿੱਚ ਸੁਹਿਰਦ ਤੇ ਸੰਘਰਸ਼ਸ਼ੀਲ ਸਿੱਖ ਧਿਰਾਂ ਦੇ ਵੋਟ ਰਾਜਨੀਤੀ ਤੋਂ ਲਾਂਭੇ ਹੋ ਜਾਣ ਜਾਂ ਲਾਂਭੇ ਕਰ ਦਿੱਤੇ ਜਾਣ ਦਾ ਵੱਡਾ ਨੁਕਸਾਨ ਇਹ ਹੋਇਆ ਸੀ ਕਿ ਚੰਗੇ ਭਲੇ ਅੰਮ੍ਰਿਤਧਾਰੀ ਸਿੱਖ ਪਰਿਵਾਰਾਂ ਵਿੱਚੋਂ ਕਈ ਕਾਂਗਰਸ ਨਾਲ ਜੁੜ ਗਏ, ਕਈ ਆਮ ਆਦਮੀ ਪਾਰਟੀ ਦੇ ਨਾਲ ਤੇ ਕਈ ਭਾਜਪਾ ਨਾਲ ਵੀ ਜੁੜ ਗਏ, ਜੋ ਕਿ ਸਿੱਖਾਂ ਦੀ ਨਸਲਕੁਸ਼ੀ ਦੇ ਮੁੱਦੇ ਤੇ ਕਦੇ ਵੀ ਸਿੱਖਾਂ ਵੱਲ ਨਹੀਂ ਭੁਗਤ ਸਕਦੀਆਂ, ਹਮੇਸ਼ਾ ਦਿੱਲੀ ਵੱਲ ਹੀ ਭੁਗਤਣਗੀਆਂ। ਅਜਿਹੇ ਹਾਲਾਤਾਂ ਵਿੱਚ ਵੀ ਜੇਕਰ ਕਿਸੇ ਸਿੱਖ ਪਰਿਵਾਰ ਨੇ ਆਪਣੇ ਪੰਥਕ ਹੋਣ ਦੇ ਸਟੈਂਡ ਨੂੰ ਨਹੀਂ ਛੱਡਿਆ, ਤਾਂ ਉਹਦੇ ਲਈ ਵੀ ਬਾਦਲਕਿਆਂ ਤੋਂ ਇਲਾਵਾ ਹੋਰ ਕੋਈ ਪਾਰਟੀ ਨਹੀਂ ਸੀ ਦਿਸਦੀ। ਮਾਨ ਦਲ ਵਿਰੁੱਧ ਤਾਂ ਵੈਸੇ ਹੀ ਇੱਕ ਨੈਰੇਟਿਵ ਸਿਰਜ ਦਿੱਤਾ ਗਿਆ ਸੀ। ਨਤੀਜਾ, ਸਿੱਖਾਂ ਦੇ ਪਰਿਵਾਰਾਂ ਦੇ ਪਰਿਵਾਰ ਵਾਇਆ ਦਿੱਲੀ ਦੀਆਂ ਸਿਆਸੀ ਪਾਰਟੀਆਂ ਦੇ ਰਾਹੀਂ ਪੰਥਕ ਸਿਆਸਤ ਤੋਂ ਤੇ ਹੌਲੀ-ਹੌਲੀ ਪੰਥਕ ਮੁੱਦਿਆਂ ਤੋਂ ਵੀ ਦੂਰ ਹੁੰਦੇ ਗਏ। ਇਹੀ ਭਾਰਤੀ ਨਿਜ਼ਾਮ ਚਾਹੁੰਦਾ ਸੀ। ਪਰ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਜਿਵੇਂ ਲਹਿਰ ਚੱਲੀ ਹੈ, ਦਿੱਲੀ ਦੀਆਂ ਸਿਆਸੀ ਪਾਰਟੀਆਂ ਨਾਲ ਜੁੜੇ ਸਿੱਖ ਪਰਿਵਾਰ ਵੀ ਵੱਡੀ ਗਿਣਤੀ ਵਿੱਚ ਇੱਕ ਵਾਰ ਫਿਰ ਉਹਨਾਂ ਸਿਆਸੀ ਪਾਰਟੀਆਂ ਦੀਆਂ ਵਲਗਣਾਂ ਤੋੜ ਕੇ ਪੰਥ ਤੇ ਪੰਥਕ ਮੁੱਦਿਆਂ ਵੱਲ ਮੁੜੇ ਨੇ। ਇਹ ਇੱਕ ਇਨਕਲਾਬੀ ਸੰਕੇਤ ਹੈ ਕਿ ਖਡੂਰ ਸਾਹਿਬ ਹਲਕੇ ਦੇ ਪਿੰਡਾਂ ਵਿੱਚ ਉਹ ਸਿੱਖ ਪਰਿਵਾਰ, ਜਿਹੜੇ ਕਿ ਦਿੱਲੀ ਦੇ ਕਿੱਲੇ ਨਾਲ ਬੱਝੀਆਂ ਸਿਆਸੀ ਪਾਰਟੀਆਂ ਦੇ ਨਾਲ ਕਾਫੀ ਸਮੇਂ ਤੋਂ ਜੁੜੇ ਹੋਏ ਸਨ, ਉਹਨਾਂ ਪਰਿਵਾਰਾਂ ਦੇ ਸਿੱਖ ਕੈਮਰੇ ਸਾਹਮਣੇ ਆ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਖੁੱਲ੍ਹੀ ਹਮਾਇਤ ਕਰ ਰਹੇ ਨੇ। ਇਹ ਪੰਥ ਵੱਲ ਮੋੜਾ ਹੈ।
ਕਾਂਗਰਸ ਪਾਰਟੀ ਤੋਂ ਚੇਅਰਮੈਨ ਹਾਂ ਮੈਂ ਯੂਥ ਕਾਂਗਰਸ ਤੋਂ।
ਖੜੇ ਤੁਸੀਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਸਪੋਰਟ ਤੇ?
ਬਿਲਕੁਲ ਜੀ, ਵੇਖੋ, ਪਹਿਲਾਂ ਆਪਾਂ ਨੂੰ ਪੰਥ, ਬਾਅਦ ਵਿੱਚ ਪਾਰਟੀ।
ਮੈਂ ਕਾਂਗਰਸ ਪਾਰਟੀ ਨਾਲ ਸੰਬੰਧ ਕਰਦਾ ਜੀ। ਹਾਂ, ਜ਼ਿਲ੍ਹੇ ਦਾ ਸੀਨੀਅਰ ਮੀਤ ਪ੍ਰਧਾਨ ਹਾਂ ਜੀ ਕਾਂਗਰਸ ਕਮੇਟੀ ਵੱਲੋਂ।
ਅੱਛਾ ਜੀ, ਤੇ ਬਾਈ ਜੀ ਕੁਲਵੀਰ ਜੀਰਾ ਜੀ ਖੜੇ ਆ, ਤੁਸੀਂ ਅੱਜ ਸਾਰੇ ਇਕੱਠੇ ਹੋਏ ਜੀ, ਕਹਿੰਦੇ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ।
ਬਿਲਕੁਲ ਜੀ, ਇੱਕ ਵਾਰ ਅਸੀਂ ਕਿਸੇ ਮਾਂ ਦਾ ਕਾਲਜਾ ਠੰਡਾ ਨਹੀਂ ਕਰ ਸਕਦੇ?
ਜੀ, ਮੈਂ ਅਕਾਲੀ ਦਲ ਤੋਂ ਜਥੇਦਾਰ ਅਮਰਜੀਤ ਸਿੰਘ ਬੰਡਾਲਾ, ਸ਼੍ਰੋਮਣੀ ਕਮੇਟੀ ਮੈਂਬਰ, ਉਹਨਾਂ ਦਾ ਬੇਟਾ ਜੀ।
ਤੁਹਾਨੂੰ ਪਤਾ ਜੀ ਕਿਸ ਮਕਸਦ ਨਾਲ ਖੜੇ ਆ ਜੀ ਸਾਰੇ?
ਹਾਂਜੀ ਹਾਂਜੀ, ਪਤਾ ਜੀ।
ਆਮ ਆਦਮੀ ਦੇ ਖੁਦ ਵਰਕਰ ਹਾਂ, ਭਾਈ ਅੰਮ੍ਰਿਤਪਾਲ ਨੂੰ ਵੋਟ ਪਾਵਾਂਗੇ।
ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਜਿੱਤਣ ਤੋਂ ਪਹਿਲਾਂ ਹੀ ਪੰਥ ਦੀ ਇੱਕ ਅਹਿਮ ਪ੍ਰਾਪਤੀ ਹੈ। ਮੀਰੀ ਪੀਰੀ ਦੇ ਮਾਲਕ ਦੀ ਰਹਿਮਤ ਹੋਵੇ, ਪੰਥਕ ਰਾਜਨੀਤੀ ਦਾ ਪੁਨਰ ਆਗਾਜ਼ ਹੋਵੇ, ਹਰ ਸਿੱਖ ਇਸ ਪੰਥਕ ਰਾਜਨੀਤੀ ਨਾਲ ਜੁੜੇ ਤੇ ਸਿੱਖ ਕੌਮ ਇੱਕ ਮਜ਼ਬੂਤ ਜਥੇਬੰਦਕ ਤਾਕਤ ਰਾਹੀਂ ਆਪਣੇ ਕੌਮੀ ਹੱਕ ਪ੍ਰਾਪਤ ਕਰੇ।